ਤੁਹਾਡੇ ਵੱਲੋਂ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਲੋਕਲ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਵੱਲੋਂ ਕੱਲ੍ਹ ਇੱਕ ਆਪਦੇ ਬਿਆਨ ਵਿੱਚ ਤੁਹਾਡੇ ਤੇ ਕੁਝ ਅਸਿੱਧੇ ਤੌਰ ਤੇ ਇਲਜ਼ਾਮ ਲਗਾਏ ਸੀ ਕਿ ਸਾਡੀ ਪਾਰਟੀ ਦੇ ਨਾ ਤਾਂ ਲੀਡਰ ਹੈ, ਨਾ ਹੀ ਕਿਸੇ ਕਿਸਮ ਦਾ ਇਹਨਾਂ ਕੋਲ ਅਹੁਦਾ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਸਵਾਗਤ ਕਰਦਾ ਤੇ ਤੁਹਾਨੂੰ ਧੰਨਵਾਦ ਕਹਿਣਾ ਹੈ ਵੀ ਤੁਸੀਂ ਸਾਰੇ ਮੇਰੇ ਨਿੱਘੇ ਸੱਦੇ ਤੇ ਇੱਥੇ ਆਏ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਦੂਜੀ ਗੱਲ, ਤੁਸੀਂ ਮੈਨੂੰ ਜੋ ਸਵਾਲ, ਅੱਜ ਮੈਂ ਚਾਹੂੰਗਾ, ਜੋ ਸਵਾਲ ਖੁੱਲ੍ਹ ਕੇ ਕੱਲ੍ਹ ਬਾਬਤ ਪੁੱਛਣਾ ਚਾਹੁੰਦੇ ਹੋ, ਖੁੱਲ੍ਹ ਕੇ ਪੁੱਛਿਆ। ਜਿਵੇਂ ਮੈਨੂੰ ਮੇਰੇ ਭਰਾ ਨੇ ਪੁੱਛਿਆ ਵੀ ਕੱਲ੍ਹ ਜੋ ਸਾਡੇ ਮਾਣਯੋਗ ਵਿਧਾਇਕ ਸਾਹਿਬ ਨੇ ਜੋ ਵੀ ਗੱਲ ਕਹੀ ਹੈ, ਮੈਂ ਸਮਝਦਾ ਹਾਂ ਵੀ ਕਿਸੇ ਵੀ ਇੱਕ ਜ਼ਿੰਮੇਵਾਰ ਵਿਅਕਤੀ ਨੂੰ ਆਪਦੀ ਸ਼ਬਦਾਵਲੀ ਤੇ ਥੋੜ੍ਹਾ ਜਿਹਾ ਕੰਟਰੋਲ ਚਾਹੀਦਾ। ਬਾਕੀ ਜੇ ਉਹ ਮੈਨੂੰ ਲੀਡਰ ਨਹੀਂ ਮੰਨਦੇ ਜਾਂ ਉਹ ਸਾਡੇ ਮਾਣਯੋਗ ਸੀਐਮ ਸਾਹਿਬ ਨੂੰ ਕੋਈ ਵੀ ਲੀਡਰ ਨਹੀਂ ਮੰਨਦੇ, ਜਿਨ੍ਹਾਂ ਨੇ ਮੈਨੂੰ ਇਸ ਪਾਰਟੀ ਦੇ ਵਿੱਚ ਲੈ ਕੇ ਆਂਦਾ ਹੈ, ਨਾਲ ਜਿਨ੍ਹਾਂ ਨੇ ਮੈਨੂੰ ਇਹ ਹੱਲਾਸ਼ੇਰੀ ਦਿੱਤੀ, ਮੋਢੇ ਤੇ ਹੱਥ ਰੱਖਿਆ ਵੀ ਤੁਸੀਂ ਫਰੀਦਕੋਟ ਦੇ ਸਾਰੇ ਜੋ ਘੁਟਾਲੇ, ਸਾਰੀ ਜੋ ਡਿਵੈਲਪਮੈਂਟ ਦੇ ਕੰਮ ਹੈ, ਹੌਸਲੇ ਨਾਲ ਕਰਨੇ। ਤੇ ਮੈਂ ਸਮਝਦਾ ਹਾਂ ਵੀ ਜਿਨ੍ਹਾਂ ਦੇ ਵਿੱਚੋਂ ਕੰਮਾਂ ਦੇ ਵਿੱਚੋਂ ਇੱਕ ਕੰਮ ਦੇ ਕਰਕੇ ਹੀ ਕੱਲ੍ਹ ਇੱਕ ਕਨਸਪੀਰੇਸੀ ਘੜੀ ਗਈ, ਇੱਕ ਧਰਨਾ ਪਲਾਨ ਕੀਤਾ ਗਿਆ ਜੋ ਕਿ 19 ਜੂਨ ਨੂੰ ਮਾਣਯੋਗ ਵੀਸੀ ਸਾਹਿਬ ਦੇ ਕਮਰੇ 'ਚ ਹੋਇਆ। ਉਹ ਵੀ ਮੇਰੇ ਮੁੱਦਿਆਂ ਦੇ ਵਿੱਚੋਂ ਹੀ ਇੱਕ ਮੁੱਦਾ ਸੀ। ਜੇ ਮੈਨੂੰ ਲੀਡਰ ਹੀ ਨਹੀਂ ਮੰਨਦੇ ਤੇ ਪਹਿਲੀ ਗੱਲ ਕਚੀਚੀ ਕਿਉਂ ਵੱਟਦੇ ਆ? ਇੱਕ ਸ਼ਾਇਦ ਤੁਸੀਂ ਗੱਲ ਸੁਣੀ ਹੋਵੇ, ਮੈਂ ਸਾਰੇ ਭਰਾਵਾਂ ਨੂੰ, ਸ਼ਬਦਾਵਲੀ ਹੋ ਸਕਦਾ ਵੀ ਉਹਦੇ ਵਿੱਚ ਥੋੜ੍ਹੀ ਬਹੁਤ ਉੱਚੀ ਨੀਵੀਂ ਹੋ ਜੇ, ਪਰ ਐਮਐਲਏ ਸਾਹਿਬਾਨ ਨੂੰ ਇਹ ਚੀਜ਼ਾਂ ਯਾਦ ਰੱਖਣੀਆਂ ਚਾਹੀਦੀਆਂ। ਪਹਿਲਾਂ ਦੀ ਕਹਾਵਤ ਤੇ ਗੱਲ ਹੈ, ਜਿਸ ਐਮਐਲਏ ਨੂੰ ਆਪਦਾ ਦੱਸਣਾ ਹੀ ਪੈ ਜੇ ਵੀ ਮੈਂ ਐਮਐਲਏ ਹਾਂ, ਉਹ ਟੱਟੂ ਦਾ ਐਮਐਲਏ ਹੈ। ਮਾਫ ਕਰਨਾ, ਮੈਂ ਆਪਦੀ ਸ਼ਬਦਾਵਲੀ ਤੋਂ ਥੋੜ੍ਹਾ ਜਿਹਾ ਪਾਸੇ ਹੋ ਰਿਹਾ, ਪਰ ਸਾਡੇ ਮਾਣਯੋਗ ਵਿਧਾਇਕ ਸਾਹਿਬ ਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਸਭ ਤੋਂ ਪਹਿਲਾਂ ਨਾਲ ਹੀ ਮੈਂ ਤੁਹਾਨੂੰ ਸਭ ਨੂੰ ਇੱਕ ਬੇਨਤੀ ਕਰਦੇ ਹੋਏ ਇੱਕ ਗੱਲ ਦੱਸੂੰਗਾ, ਇਹ ਲੜਾਈ ਹੈ ਕਾਹਦੀ? ਮੇਰੀ ਇਹ ਲੜਾਈ ਹੈ ਲੋਕਾਂ ਦੇ ਮਰੀਜ਼ਾਂ ਦੇ ਹਸਪਤਾਲ ਜਾਣ ਤੋਂ ਬਾਅਦ ਉਹਨਾਂ ਦੇ ਇਲਾਜ ਦੀ। ਤੇ ਸਾਡੇ ਮਾਣਯੋਗ ਵਿਧਾਇਕ ਸਾਹਿਬ ਦੀ ਕੱਲ੍ਹ ਲੜਾਈ ਕਾਹਦੀ ਹੈ? ਉਹ ਵੀਸੀ ਸਾਹਿਬ ਨੂੰ ਬਚਾਉਣ ਦੀ ਲੜਾਈ ਹੈ। ਜੋ ਵਿਜੀਲੈਂਸ ਦੀ ਇਨਵੈਸਟੀਗੇਸ਼ਨ ਜ਼ੋਰਾਂ ਤੇ ਚੱਲ ਰਹੀ ਹੈ, ਮੈਨੂੰ ਲੱਗਦਾ ਹੈ ਵੀ ਉਹਨਾਂ ਨੂੰ ਉਹ ਚੁੱਭ ਜ਼ਿਆਦਾ ਰਹੀ ਹੈ ਤੇ ਮੈਨੂੰ ਲੱਗਦਾ ਹੈ ਵੀ ਇੰਨੀਆਂ ਮਿਰਚਾਂ ਉਹਨਾਂ ਨੂੰ ਨਹੀਂ ਲੱਗਣੀਆਂ ਚਾਹੀਦੀਆਂ। ਕੱਲ੍ਹ ਉਹਨਾਂ ਨੇ ਆਪਦੀ ਗੱਲ ਦੇ ਵਿੱਚ ਇੱਕ ਇਹ ਵੀ ਗੱਲ ਕਹੀ ਵੀ ਇੱਥੋਂ ਆਸਟ੍ਰੇਲੀਆ ਤੋਂ ਬੰਦੇ ਆ ਕੇ ਇੱਥੇ ਇਲਾਜ ਕਰਾਇਆ ਕਰਨਗੇ। ਮੈਂ ਮੈਡੀਕਲ ਹਸਪੀਟਲ ਦੇ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨਾ ਚਾਹਾਂਗਾ, ਮੇਰੀ ਤੁਹਾਨੂੰ ਬੇਨਤੀ ਹੈ ਵੀ ਜੇ ਅਸੀਂ ਪੰਜਾਬ ਜਾਂ ਫਰੀਦਕੋਟ ਤੋਂ ਆਏ ਮਰੀਜ਼ ਹੀ ਸਾਂਭ ਲਈਏ ਨਾ, ਉਹ ਵੀ ਸਾਡੇ ਵਾਸਤੇ ਬਹੁਤ ਹੈ। ਆਸਟ੍ਰੇਲੀਆ ਤੇ ਵੀਰੇ ਬਹੁਤ ਬਾਅਦ ਦੀ ਗੱਲ ਹੈ।
ਬਾਕੀ ਤੁਸੀਂ ਜੋ ਵੀ ਸਵਾਲ ਮੈਨੂੰ ਕਰਨਾ ਚਾਹੁੰਦੇ ਹੋ, ਤੁਸੀਂ ਮੈਨੂੰ ਪੁੱਛ ਸਕਦੇ ਹੋ।
ਕੱਲ ਦੀ ਜਿਹੜੀ ਹੈ ਗੱਲ ਕਰ ਰਹੇ ਹਾਂ ਵੀ ਕੱਲ ਜੋ ਬਿਆਨ ਦਿੱਤਾ, ਉਸ ਵਿੱਚ ਹਾਲਾਂਕਿ ਤੁਹਾਡਾ ਨਾਮ ਨਹੀਂ ਲਿਆ ਗਿਆ, ਪਰ ਕਿਤੇ ਨਾ ਕਿਤੇ ਅਸਿੱਧੇ ਤੌਰ ਤੇ ਤੁਹਾਨੂੰ ਟਾਰਗੇਟ ਕਰਕੇ ਇਹ ਕਿਹਾ ਗਿਆ ਕਿ ਸਿਰਫ ਫੋਟੋਆਂ ਲਾਉਣ ਨਾਲ ਕੋਈ ਪਾਰਟੀ ਦਾ ਕੋਈ ਅਹੁਦੇਦਾਰ ਨਹੀਂ ਬਣ ਜਾਂਦਾ ਜਾਂ ਲੋਕਾਂ ਦੇ ਵਿੱਚ ਵਿਚਰਨਾ ਪੈਂਦਾ। ਤੁਹਾਡੇ ਤੇ ਇਲਜ਼ਾਮ ਲਾਇਆ ਕਿ ਤੁਸੀਂ ਲੋਕਾਂ 'ਚ ਨਹੀਂ ਵਿਚਰੇ, ਬਲਕਿ ਸਿਰਫ ਇੱਕ ਦਫ਼ਤਰ 'ਚ ਬੈਠ ਕੇ ਕੰਮ ਚਲਾ ਰਹੇ ਹੋ।
ਮੈਂ ਪਿਛਲੇ 1 ਸਾਲ ਦੇ ਵਿੱਚ, ਪਹਿਲਾਂ ਮੈਂ 17 ਸਾਲ ਕਾਂਗਰਸ ਦੇ ਵਿੱਚ ਸੇਵਾ ਕੀਤੀ, ਫਿਰ ਪਿਛਲੇ 1 ਸਾਲ ਦੇ ਵਿੱਚ ਮੈਂ aam Aadmi party ਪਿਛਲੇ ਐਮਪੀ ਇਲੈਕਸ਼ਨਾਂ ਦੇ ਵਿੱਚ ਜੁਆਇਨ ਕੀਤੀ। ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇੱਕ ਮੈਂ ਸਾਰੇ ਭਰਾਵਾਂ ਤੋਂ ਇਹ ਪੁੱਛਣਾ ਚਾਹਾਂਗਾ ਵੀ ਮੈਂ ਤਾਂ ਪਿਛਲੇ 1 ਸਾਲ 'ਚ 365 ਦਿਨ ਹੁੰਦੇ ਆ, ਉਹਦੇ ਚੋਂ 250 ਦਿਨ ਕੰਮ ਕੀਤਾ। ਜਿਹੜੇ ਤੁਸੀਂ ਗਿਣਦੇ ਹੋ ਕਿੰਨੇ ਦਿਨ ਕੰਮ ਕੀਤਾ, ਲੋਕਾਂ ਦੇ ਸਾਹਮਣੇ ਹੈ। ਦੂਜੀ ਗੱਲ, ਜੇ ਤੁਸੀਂ ਇਹ ਹੀ ਸਮਝਦੇ ਹੋ ਵੀ ਅਹੁਦਿਆਂ ਦੇ ਨਾਲ ਕੰਮ ਹੁੰਦੇ ਐ, ਤੇ ਵੀਰੇ ਇਹ ਤਾਂ ਪਿੱਠ ਤੇ ਜਿਹਦਾ ਹੱਥ ਹੁੰਦਾ ਹੈ ਉਹਦੇ ਨਾਲ ਕੰਮ ਹੁੰਦੇ ਆ। ਹੋ ਸਕਦਾ ਹੈ ਬਾਈ ਜੀ ਜਿੱਥੇ ਮੇਰਾ ਹੱਥ ਅੜਦਾ ਹੋਵੇ, ਇਹਨਾਂ ਦਾ ਹੱਥ ਹੀ ਨਾ ਅੜਦਾ ਹੋਵੇ, ਕਚੀਚੀ ਉਸੇ ਗੱਲ ਦੀ ਹੋਵੇ।
ਦੂਸਰੀ ਜੀ ਗੱਲ ਕਰਦੇ, ਜਿਹੜਾ ਤੁਸੀਂ ਮੁੱਦਾ ਉਠਾਉਂਦੇ ਹੋ ਯੂਨੀਵਰਸਿਟੀ ਦੇ ਕੱਪੜਿਆਂ, ਆਖਰ ਹੈ ਕੀ, ਵਜ੍ਹਾ ਕੀ ਹੈ, ਸਾਰੀ ਗੱਲਬਾਤ ਕੀ ਹੈ ਜਿਸ ਨੂੰ ਲੈ ਕੇ ਤੁਸੀਂ ਇੰਨੇ ਮਤਲਬ ਮੁੱਦੇ ਉਠਾ ਰਹੇ ਹੋ?
ਦੇਖੋ, ਦੋ ਤਿੰਨ ਚੀਜ਼ਾਂ ਸਭ ਤੋਂ ਵੱਡੀਆਂ। ਫਰੀਦਕੋਟ ਨੂੰ ਬਾਬਾ ਫਰੀਦ ਜੀ ਦੀ ਦੇਣ ਹੈ ਇਸ ਯੂਨੀਵਰਸਿਟੀ ਦੀ ਤੇ ਹਸਪੀਟਲ ਦੀ। ਇਸ ਹਸਪਤਾਲ ਦੇ ਵਿੱਚ ਜਿਹੜੇ ਰੱਖੇ ਜਾ ਰਹੇ ਮੁਲਾਜ਼ਮ ਹੈ, ਉਹ ਮੈਕਸਿਮਮ ਬੰਦੇ ਬਿਨਾਂ ਕਿਸੇ ਸਿਸਟਮ ਤੋਂ ਰੱਖੇ ਹੋਏ ਆ, ਐਥਿਕਸ ਤੋਂ ਰੱਖੇ ਹੋਏ ਆ। ਉਹ ਕਿਵੇਂ ਰੱਖੇ ਜਾਂਦੇ ਆ? ਜਿਹੜਾ ਕੋਈ ਵੱਡਾ ਲੀਡਰ ਫੋਨ ਕਰਦਾ ਹੈ, ਉਹਦੀ ਤਨਖਾਹ 45,000, ਉਹ ਬੰਦਾ ਬਿਨਾਂ ਕਿਸੇ ਸਿਸਟਮ ਤੋਂ, ਬਿਨਾਂ ਗ੍ਰੈਜੂਏਸ਼ਨ ਤੋਂ ਵੀ ਰੱਖਿਆ ਜਾ ਸਕਦਾ ਹੈ। ਜੇ ਉਦੂੰ ਛੋਟਾ ਲੀਡਰ ਕਰਦਾ ਤਾਂ ਉਹਦੀ 32,000, ਉਦੂੰ ਛੋਟਾ ਲੀਡਰ ਕਰਦਾ ਤਾਂ 25,000। ਤੇ ਫਿਰ ਜਿਹੜੇ ਜਵਾਕ ਸਾਡੇ ਫਰੀਦਕੋਟ ਦੇ ਪੜ੍ਹੇ ਲਿਖੇ ਆ, ਉਹ ਕਿੱਥੇ ਜਾਣਗੇ ਜੀ? ਇਹ ਸਭ ਤੋਂ ਵੱਡੀ ਲੜਾਈ ਦਾ ਮੁੱਦਾ ਹੈ ਵੀ ਜਿਹੜੇ ਬੱਚੇ ਜਾਂ ਜਿਹੜੇ ਵੀ ਕਰਮਚਾਰੀ ਤੁਸੀਂ ਪਿਛਲੇ ਸਮੇਂ ਦੇ ਵਿੱਚ ਰੱਖੇ ਹੈ, ਉਹ ਕਿਸ ਬੇਸਿਸ ਤੇ ਰੱਖੇ ਹੈ? ਉਹਨਾਂ ਦਾ ਕੀ ਇੱਕ ਕ੍ਰਾਈਟੇਰੀਆ ਬਣਾਇਆ ਗਿਆ ਵੀ ਤੁਸੀਂ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਰੱਖਿਆ ਗਿਆ? ਕੋਈ ਕ੍ਰਾਈਟੇਰੀਆ ਨਹੀਂ, ਕੋਈ ਡਾਕੂਮੈਂਟੇਸ਼ਨ ਨਹੀਂ, ਕੋਈ ਉਹਨਾਂ ਦਾ ਡੋਪ ਟੈਸਟ ਨਹੀਂ, ਕੋਈ ਉਹਨਾਂ ਦਾ ਮੈਡੀਕਲ ਸਰਟੀਫਿਕੇਟ ਨਹੀਂ। ਕੀ ਤੁਸੀਂ ਦੱਸ ਸਕਦੇ ਹੋ ਵੀ ਐਂ ਕਦੀ ਨੌਕਰੀਆਂ ਮਿਲਦੀਆਂ? ਇੱਕ ਡੀਸੀ ਰੇਟ ਦੇ ਤਨਖਾਹ ਤੇ ਰੱਖੇ ਹੋਏ ਬੰਦਿਆਂ ਨੂੰ, ਜੇ ਡੀਸੀ ਰੇਟ ਦੀ ਤਨਖਾਹ 15,000 ਰੁਪਏ ਹੈ ਨਾ ਜਨਾਬ, ਉਸ ਬੰਦੇ ਨੂੰ ਉੱਥੇ 45,000 ਰੁਪਏ ਮਿਲਦਾ ਹੈ। ਰੀਜ਼ਨ ਸਿਰਫ ਇਹ ਹੋਣਾ ਚਾਹੀਦਾ ਹੈ ਵੀ ਲੀਡਰ ਵੱਡੇ ਦਾ ਫੋਨ ਆਉਣਾ ਚਾਹੀਦਾ ਹੈ। ਕੀ ਇਹ ਰੀਜ਼ਨ ਆ ਤੇ ਅਸੀਂ ਜਿਹੜਾ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਗੰਦ ਪਾਇਆ ਹੋਇਆ? ਦੂਜੀ ਗੱਲ, ਜਿੰਨੇ ਵੀ ਟੈਂਡਰ ਉੱਥੇ ਹੋਏ ਹੈ, ਕੋਈ ਵੀ ਟੈਂਡਰ ਆਪਦੇ ਪ੍ਰੋਸੀਜਰ ਨੂੰ ਫੋਲੋ ਨਹੀਂ ਕੀਤਾ ਗਿਆ। ਪ੍ਰੋਪਰ ਉਹਦੀ ਬਿਡਿੰਗ ਹੁੰਦੀ ਹੈ, ਪ੍ਰੋਪਰ ਉਹਨੂੰ ਆਨਲਾਈਨ ਟੈਂਡਰ ਪਾਇਆ ਜਾਂਦਾ ਹੈ ਤਾਂ ਕਿ ਮੈਕਸਿਮਮ ਕੰਪਨੀਆਂ ਉਹਦੇ ਵਿੱਚ ਹਿੱਸਾ ਲੈ ਸਕਣ। ਪਰ ਮੈਂ ਮਾਫ ਕਰਨਾ, ਮੈਂ ਇਹ ਵੀ ਦੱਸਣਾ ਚਾਹੂੰਗਾ ਵੀ ਸਾਡੇ ਹੀ ਇੱਥੋਂ ਮਾਣਯੋਗ ਵਿਧਾਇਕ ਸਾਹਿਬ ਦੇ ਨੇੜਲਾ ਬੰਦਾ ਮਿਸਟਰ ਟਿੰਟੂ, ਜਿਹਦੇ ਕੋਲੇ ਬਾਹਲੇ ਟੈਂਡਰ ਯੂਨੀਵਰਸਿਟੀ ਦੇ ਹੈ, ਉਹ ਬੰਦਾ ਕੌਣ ਹੈ ਜੀ? ਮੈਂ ਜੇ ਤੁਹਾਨੂੰ ਹੀ ਇਹ ਸਵਾਲ ਕਰਾਂ, ਤੁਹਾਨੂੰ ਇਹ ਗੱਲ ਦਾ ਪਤਾ ਹੈ ਵੀ ਉਹਦੇ ਕੋਲੇ ਕਿਹੜੇ ਕਿਹੜੇ ਟੈਂਡਰ ਸਾਡੇ ਫਰੀਦਕੋਟ ਵਿਧਾਨ ਸਭਾ ਹਲਕੇ ਦੇ ਆ? ਸਾਰਾ ਮਨਰੇਗਾ ਦਾ ਕੰਮ ਉਹ ਕਰ ਰਿਹਾ, ਸਾਰੀ ਲੇਬਰ ਮੰਡੀ ਦਾ ਕੰਮ ਉਹ ਕਰ ਰਿਹਾ, ਫੁੱਲ ਰੇਟਾਂ ਤੇ ਕਰ ਰਿਹਾ, ਜਿਸ ਨਾਲ ਕਿ ਸਰਕਾਰ ਨੂੰ ਹਰ ਸਾਲ 5-4 ਕਰੋੜ ਰੁਪਏ ਦਾ ਚੂਨਾ ਲੱਗਦਾ। ਉਹ ਪੈਸੇ ਕਿੱਥੇ ਜਾਂਦੇ ਆ ਜੀ? ਇਹ ਵੀ ਆਉਣ ਵਾਲੇ ਸਮੇਂ ਤੁਹਾਡੇ ਨਾਲ ਵਾਅਦਾ ਰਿਹਾ, ਜਲਦੀ ਆ ਮੈਡੀਕਲ ਦੀ ਜਦੋਂ ਜਾਂਚ ਪੂਰੀ ਹੁੰਦੀ ਹੈ, ਉਸ ਤੋਂ ਬਾਅਦ ਇਹਦੇ ਤੇ ਵੀ ਮੈਂ ਚਾਨਣਾ ਕੱਲੀ ਕੱਲੀ ਗੱਲ ਤੇ ਪਾਉਂਗਾ ਵੀ ਕਿਹੜਾ ਘਰ ਉਹਦੇ ਨਾਂ ਸੀ, ਕਿਹੜੀ ਇੱਕ SUV ਗੱਡੀ ਫੋਰਚੂਨਰ ਜਿਹਦੇ ਤੇ ਘੁੰਮਿਆ ਜਾ ਰਿਹਾ ਉਹ ਕਿਹਦੇ ਨਾਂ ਸੀ, ਕਿਹਨੇ ਲੈ ਕੇ ਦਿੱਤੀ, ਕੌਣ ਉਹਦੇ 'ਚ ਡੀਜ਼ਲ ਪਵਾਉਂਦਾ। ਸਾਡੇ ਤਾਂ ਐਡੀ ਜ਼ਿਆਦਾ ਤਾਂ ਸਥਿਰਤਾ ਗਿਰੀ ਪਈ ਹੈ, ਡੀਜ਼ਲ ਤਾਂ ਅਸੀਂ ਲੋਕਾਂ ਤੋਂ ਪਵਾਉਣੇ ਤੇ ਗੱਲਾਂ ਕਰਨੀਆਂ ਉਤਲੀਆਂ। ਵੀਰੇ, ਆਪਦੀ ਸ਼ਬਦਾਵਲੀ ਨੂੰ ਥੋੜਾ ਜਿਹਾ ਸਬਰ ਨਾਲ ਚੱਲੋ, ਕਿਉਂਕਿ ਜੋ ਪ੍ਰਮਾਤਮਾ ਨੇ ਕਰਨਾ ਉਹ ਪ੍ਰਮਾਤਮਾ ਨੂੰ ਪਤਾ ਹੈ। ਇਸ ਕਰਕੇ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ ਸਿੱਖੋ। ਤੇ ਦੂਜੀ ਗੱਲ ਜਿਹੜੀ ਤੁਸੀਂ ਮੈਨੂੰ ਪੁੱਛਦੇ ਹੋ ਲੋਕਾਂ ਦੇ ਲਈ ਕੰਮ ਕਰਨ ਦੇ, ਮੈਂ ਪਿਛਲੇ 1 ਸਾਲ ਦੇ ਵਿੱਚ 6500 ਤੋਂ ਵੱਧ ਆਯੁਸ਼ਮਾਨ ਕਾਰਡ ਫ੍ਰੀ ਫ੍ਰੀ ਲੋਕਾਂ ਲਈ ਬਣਾਏ ਹੈ। ਪਿੰਡਾਂ ਦੇ ਵਿੱਚ ਘਰਾਂ 'ਚ ਜਾ ਜਾ ਕੇ ਫ੍ਰੀ ਬਣਾਏ ਹੈ। ਹਰ ਇੱਕ ਬੰਦੇ ਦੀ, ਬਜ਼ੁਰਗ ਦੀ ਪੈਨਸ਼ਨ ਬਿਨਾਂ ਕਿਸੇ ਖੱਜਲ ਖਰਾਬੀ ਤੋਂ ਫ੍ਰੀ ਆਫ ਕਾਸਟ ਲਗਵਾਈ ਹੈ। PM ਕਿਸਾਨ ਯੋਜਨਾ ਪਿਛਲੇ ਕੁਝ ਸਮੇਂ ਤੋਂ ਮੈਂ ਸ਼ੁਰੂ ਕੀਤੀ ਵੀ ਹੈ, ਜਿਨ੍ਹਾਂ ਦੇ ਵਿੱਚ ਸਾਡੇ ਕਿਸਾਨ ਭਰਾਵਾਂ ਦੇ ਪੈਸੇ ਰੁਕੇ ਹੋਏ ਸੀ, ਉਹ ਪੈਸਿਆਂ ਦੇ ਲਈ KYC ਮੈਂ ਫ੍ਰੀ ਪਿੰਡਾਂ ਦੇ ਵਿੱਚ ਜਾ ਜਾ ਕੇ ਕਰ ਰਿਹਾ। ਤੇ ਤੁਸੀਂ ਕੀ ਕੰਮ ਕੀਤੇ ਆ ਜੀ? ਪਿਛਲੇ 3.5 ਸਾਲ ਦਾ ਵੇਰਵਾ ਦਿਓ। ਹੁਣ ਇਦੂੰ ਬਾਅਦ, ਇਸ ਕੰਮ ਤੋਂ ਬਾਅਦ, ਵਿਹਲਾ ਹੋਣ ਤੋਂ ਬਾਅਦ ਤੁਹਾਡੇ ਸਾਰੇ ਪੱਤਰਕਾਰਾਂ ਨਾਲ, ਭਰਾਵਾਂ ਨਾਲ ਮੇਰਾ ਵਾਅਦਾ ਹੈ ਵੀ ਚਾਨਣਾ ਇਹਨਾਂ ਗੱਲਾਂ ਤੇ ਹੀ ਪਾਇਆ ਜਾਊਗਾ। ਪੈਸੇ ਕਿੱਥੋਂ ਕਿੱਥੋਂ ਇਕੱਠੇ ਕੀਤੇ ਜਾਂਦੇ ਆ, ਕੀ ਚੱਲ ਰਿਹਾ, ਕੀ ਕੰਮ ਹੋ ਰਿਹਾ, ਟੈਲਾਂ ਵਾਲੀਆਂ ਫੈਕਟਰੀਆਂ ਚੋਂ ਕਿਵੇਂ ਕੀ ਸਮਾਨ ਆ ਰਿਹਾ, ਰੇਤਾ ਕਿੱਥੋਂ ਆ ਰਿਹਾ, ਬਜਰੀ ਕਿੱਥੋਂ ਆ ਰਹੀ। ਤੇ ਮੈਂ ਮਾਫ ਕਰਿਆ ਜੇ, ਸ਼ਬਦਾਵਲੀ ਨੂੰ ਮੈਂ ਫੇਰ ਕਹੂੰਗਾ ਆਪਦੀ ਧਿਆਨ 'ਚ ਰੱਖਿਆ ਜੇ, ਸ਼ਬਦਾਵਲੀ ਹਰੇਕ ਬੰਦੇ ਦੀ ਵਿਗੜ ਸਕਦੀ।
ਸਰ, ਇੰਨੇ ਵੱਡੇ ਐਲੀਗੇਸ਼ਨ ਤੁਸੀਂ ਲਾ ਰਹੇ ਹੋ, ਕੱਲ੍ਹ ਨੂੰ ਇਹਨਾਂ ਨੂੰ ਸਾਬਤ ਕਰਨਾ ਪਿਆ ਤਾਂ ਕੋਈ ਉਹਦੇ ਵਿੱਚ ਤੁਹਾਡੇ ਕੋਲ ਆਧਾਰ ਹੈ?
ਜਨਾਬ, ਆਧਾਰ ਇਹ ਹੈ ਵੀ 21 ਦਿਨਾਂ ਦੀ CM ਸਾਹਿਬ ਵੱਲੋਂ ਇਨਵੈਸਟੀਗੇਸ਼ਨ ਟਾਈਮ ਬਾਉਂਡਡ ਹੈ, ਉਹਦੇ ਵਿੱਚ ਸਾਰਾ ਕੁਝ ਸਾਹਮਣੇ ਆ ਚੁੱਕਿਆ ਹੈ। ਕੱਲ ਜਿਹੜਾ ਧਰਨਾ ਸੀ, ਤੁਸੀਂ ਮੈਨੂੰ ਦੱਸ ਸਕਦੇ ਹੋ ਕਿਸ ਗੱਲ ਦਾ ਧਰਨਾ ਸੀ? ਉਹ ਹੜਬੜਾਹਟ ਸੀ ਇਹਨਾਂ ਦੇ ਮਨ ਨੂੰ ਡਰ ਸੀ। ਮੈਂ ਤਾਂ ਲੋਕਾਂ ਦੀ ਸਿਹਤ ਬਾਰੇ ਗੱਲ ਕਰਦਾ ਤੇ ਇਹ ਧਰਨਾ ਲਵਾਉਂਦੇ ਵੀਸੀ ਨੂੰ ਬਚਾਉਣ ਵਾਸਤੇ। ਤੇ ਜੇ ਕੁਝ ਸਾਬਤ ਹੋ ਰਿਹਾ ਹੈ ਤਾਂ ਹੀ ਇੰਨੀ ਹੜਬੜਾਹਟ ਹੈ।
ਨਜਾਇਜ਼ ਕਬਜ਼ਾ ਤੁਹਾਡਾ ਵੀ ਹੈਗਾ, ਉਹ ਕਹਿ ਰਹੇ ਵੀ ਉੱਤੇ ਵੀ ਇੱਕ ਐਪਲੀਕੇਸ਼ਨ ਦਿੱਤੀ ਹੋਈ ਹੈ, ਕਦੋਂ ਢਾਇਆ ਜਾ ਰਿਹਾ?
ਜਦੋਂ ਮਰਜ਼ੀ ਢਾਹ ਦੇਣ ਜਨਾਬ, ਜੇ ਨਜਾਇਜ਼ ਲੱਗਦਾ ਹੈ। ਪੁੱਡਾ ਦੀ ਇੱਕ ਰੂਲਿੰਗ ਹੈ ਜਿਹਦੇ ਵਿੱਚ ਕਿ ਜਦੋਂ ਕਿਸੇ ਵੀ ਬੰਦੇ ਨੇ ਆਪਦੀ ਜਗ੍ਹਾ ਦੀ CLU ਕਰਾਉਣੀ ਹੈ, ਚੇਂਜ ਲੈਂਡ ਆਫ ਯੂਜ਼ ਕਰਾਉਣਾ ਹੈ, ਉਹਦੇ ਮੂਹਰੋਂ 100 ਫੁੱਟ ਜਗ੍ਹਾ ਉਹਨੂੰ ਉਹ ਪਾਰਕਿੰਗ ਵਾਸਤੇ ਤੇ ਪਾਰਕ ਵਾਸਤੇ ਛੱਡਣੀ ਪਊਗੀ।
ਜਿਸ ਵਿੱਚ ਕਿ ਕੱਲਾ ਮੈਂ ਨਹੀਂ ਛੱਡੀ ਵੀ ਸੀ, ਸਾਰੇ ਪੰਜਾਬ ਨੇ ਛੱਡੀ ਸੀ। ਫੇਰ ਉਹਦੇ ਵਿੱਚ ਲਿਖਿਆ ਜਾਂਦਾ ਹੈ ਵੀ ਅੱਗੋਂ ਜਿਹੜਾ 100 ਫੁੱਟ ਦਾ ਸਟਰਕਚਰ ਹੈ, ਜਦੋਂ ਮਰਜ਼ੀ ਸੜਕਾਂ ਚੌੜੀਆਂ ਹੋ ਸਕਦੀਆਂ, ਇਹ 100 ਫੁੱਟ ਤੁਹਾਡੇ ਤੋਂ ਲੈ ਕੇ ਅਸੀਂ ਸੜਕ ਚੌੜੀ ਕਰ ਸਕਦੇ ਹਾਂ, ਇਸ ਕਰਕੇ ਤੁਸੀਂ ਇਹਦੇ ਵਿੱਚ ਪੱਕੀ ਕੰਸਟਰਕਸ਼ਨ ਨਹੀਂ ਕਰ ਸਕਦੇ। ਮੈਂ ਟੈਂਪਰੇਰੀ ਸ਼ੈੱਡ ਪਾਏ ਹੋਏ ਆ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਤੁਹਾਨੂੰ ਲੱਗਦਾ ਆ ਮੇਰੇ ਤੋਂ 5 ਕਿਲੋਮੀਟਰ ਪਰੇ ਜਾ ਵੜੋ, ਕੋਟਕਪੂਰੇ ਵੱਲ ਨੂੰ 5 ਕਿਲੋਮੀਟਰ ਨਹਿਰਾਂ ਵੱਲ ਨੂੰ ਜਾ ਵੜੋ, ਸ਼ਹਿਰ ਵੱਲ ਨੂੰ ਜਾ ਵੜੋ, ਕਿਸੇ ਨੇ ਸ਼ੈੱਡ ਹੋਰ ਨਹੀਂ ਪਾਏ, ਮੇਰੇ ਹੀ ਕਿਉਂ ਦਿਖਦੇ ਆ? ਤੇ ਐਮਐਲਏ ਸਾਹਿਬ ਦੇ ਘਰੇ ਜਾ ਵੜੋ, ਬਾਹਰ ਸ਼ੈੱਡ ਨਹੀਂ ਪਾਇਆ, ਫਿਰ ਤਾਂ ਢਵਾ ਦਿਓ ਉਹ ਵੀ ਜਨਾਬ।
ਪਰ ਅਰਸ਼, ਇੱਕ
ਪਰ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ, ਜੇ ਢਵਾਉਣਾ ਚਾਹੁੰਦੇ ਆ ਜਦ ਮਰਜ਼ੀ ਆਉਣ, welcome.
Arsh, ਪਰ ਇੱਕ ਗੱਲ ਸਾਹਮਣੇ ਹੋਰ ਆ ਰਹੀ ਹੈਗੀ ਹੈ ਕਿ ਇਹਨੂੰ ਢੋਣ ਦੇ ਜਿਹੜੇ ਹੈਗੇ ਆ ਉਹ ਆਰਡਰ ਆਲਰੇਡੀ ਹੋ ਚੁੱਕੇ ਸੀਗੇ, ਫਿਰ ਕਿਉਂ ਨਹੀਂ ਢਾਉਣ ਦਿੱਤਾ ਗਿਆ?
ਉਹ ਆਰਡਰ ਪੋਲੀਟੀਕਲੀ ਮੋਟੀਵੇਟਡ ਸੀ, ਉਸ ਤੋਂ ਬਾਅਦ ਉਹਨੂੰ ਰੱਦ ਕਰ ਦਿੱਤਾ ਗਿਆ। ਪਰ ਮੈਂ ਇਹੀ ਸਮਝਦਾ ਵੀ ਜੇ ਉਹਨਾਂ ਨੂੰ ਲੱਗਦਾ ਹੈ ਤੇ ਮੇਰੇ ਜਦੋਂ ਮਰਜ਼ੀ ਸ਼ੈੱਡ ਢਾਹ ਸਕਦੇ।
ਪਿੱਛੇ ਇੱਕ ਮੈਡੀਸਨ ਮਿਲੀ ਸੀਗੀ ਆ ਕੁਛ, ਉਹਨਾਂ ਦਾ ਬੜਾ ਰੌਲਾ ਚੱਲਿਆ ਸੀਗਾ, FIR ਵੀ ਹੋਈ ਹੈ।
ਸਰ, ਇੱਕ ਗੱਲ ਹੋਰ ਹੈ ਇਹਦੇ ਚ।
ਕੀ ਲੱਗਦਾ ਹੈ, ਸਾਰਾ ਕੁਝ ਸਹੀ ਹੋਇਆ ਉਹ ਜਿਹੜੀ?
ਬਿਲਕੁਲ ਗਲਤ ਹੋਇਆ ਜੀ। ਕਮੇਟੀ ਬਣੀ, ਮੈਨੂੰ ਲੱਗਦਾ ਸ਼ਾਇਦ, ਚਲੋ ਮੈਂ ਤਰੀਕ ਨਹੀਂ ਕਵਾਂਗਾ ਵੀ ਕਿਸ ਦਿਨ ਕਮੇਟੀ ਬਣੀ, ਜਿਸ ਦਿਨ ਕਮੇਟੀ ਬਣਦੀ ਹੈ 12 ਬੰਦਿਆਂ ਦੀ ਕਮੇਟੀ ਬਣਦੀ ਹੈ। 12 ਬੰਦਿਆਂ ਦੀ ਕਮੇਟੀ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਜਿਹੜਾ ਉਹਦਾ ਐਵੀਡੈਂਸ ਹੈ ਉਹਨਾਂ ਨੂੰ ਸਾਂਭ ਕੇ ਰੱਖਣ। ਕੀ ਉਹ 12 ਬੰਦਿਆਂ ਨੇ ਐਵੀਡੈਂਸ ਨੂੰ ਸਾਂਭ ਕੇ ਰੱਖਿਆ? 3 ਦਿਨਾਂ ਬਾਅਦ ਉੱਥੇ ਆ ਕੇ ਕੋਈ ਅੱਗ ਲਾ ਦਿੰਦਾ ਹੈ। ਇਹਦਾ ਮਤਲਬ ਵੀ ਤੁਸੀਂ ਐਵੀਡੈਂਸ ਨੂੰ, ਬਾਇਓਮੈਡੀਕਲ ਵੇਸਟ ਨੂੰ, ਐਵੀਡੈਂਸ ਨੂੰ ਖਤਮ ਕਰਨਾ ਚਾਹ ਰਹੇ ਹੋ। ਮੈਂ ਤੁਹਾਨੂੰ ਜਨਾਬ ਇੱਕ ਗੱਲ ਦੱਸਣੀ ਚਾਹੂੰਗਾ, ਕਿਸੇ ਦਾ ਕਤਲ ਕਰਨ 'ਚ ਜੇ ਕੋਈ ਬੰਦਾ ਕਿਸੇ ਦਾ ਕਤਲ ਕਰਦਾ ਹੈ, ਉਹਦੇ 'ਚ ਤਾਂ ਹੋ ਸਕਦਾ ਕੋਈ ਸਜ਼ਾ 'ਚ ਮਾੜੀ ਮੋਟੀ ਮਾਫੀ ਮਿਲ ਜੇ, ਪਰ ਜੇ ਕਤਲ ਕਰਕੇ ਉਹਦੇ ਸਬੂਤ ਮਿਟਾਉਂਦਾ ਤਾਂ IPC 201 ਦੇ ਤਹਿਤ ਸਜ਼ਾ 'ਚ ਕਦੀ ਮਾਫੀ ਨਹੀਂ ਹੁੰਦੀ। ਇਹਦੇ ਵਿੱਚ ਵੀ ਬਕਾਇਦਾ ਇੱਕ ਐਵੀਡੈਂਸ ਨੂੰ ਮਿਟਾਉਣ ਦਾ ਕੰਮ ਕੀਤਾ ਗਿਆ। ਕੀ ਉਹ ਧਾਰਾ ਲੱਗੀ ਇਹਦੇ ਵਿੱਚ? ਉਹ ਐਵੀਡੈਂਸ ਕਿੱਥੇ ਹੈ ਜੀ? ਉਹ ਐਵੀਡੈਂਸ ਨੂੰ ਅੱਗ ਕਿਉਂ ਲਾਈ ਗਈ? ਕੀ ਉਹ 12 ਬੰਦਿਆਂ ਦੀ ਕਮੇਟੀ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀ? ਕੱਲ ਜੋ ਪਰਚਾ ਹੋਇਆ, ਮਾਫ ਕਰਨਾ, ਉਹ ਦਵਾਈਆਂ ਦਾ ਖੁਰਦ-ਬੁਰਦ ਜਾਂ ਮੈਨੂੰ ਲੱਗਦਾ ਕਰਨ ਵਾਸਤੇ ਹੋਇਆ।
ਉਹਦੀ ਵੀ ਕੋਈ
ਬਾਇਓਮੈਡੀਕਲ ਵੇਸਟ ਦਾ ਦੱਸਣ ਜੀ ਕਿੱਥੇ ਆ? ਬਾਇਓਮੈਡੀਕਲ ਵੇਸਟ ਦਾ ਇਹਨਾਂ ਨੇ ਕੀ ਕੀਤਾ? ਉਹਦੇ ਬਾਰੇ ਕੀ ਧਾਰਾ ਲਾਈ? ਜਿਹੜੀਆਂ 3 ਧਾਰਾ ਲੱਗੀਆਂ ਮੈਂ ਪੜ੍ਹੀਆਂ, ਉਹ ਬੇਲੇਬਲ ਆਫੈਂਸ ਹੈ, 1000 ਰੁਪਇਆ ਜੁਰਮਾਨਾ ਹੈ। ਤੇ ਉਹ ਵਿਚਾਰੇ 3 ਦਿਨ, ਮੈਨੂੰ ਇਹ ਵੀ ਪਤਾ ਲੱਗਿਆ, ਮੈਂ ਪੱਤਰਕਾਰ ਭਰਾਵਾਂ ਦੇ ਹਿਸਾਬ ਨਾਲ ਸਾਹਮਣੇ ਦੱਸਣਾ ਚਾਹਾਂਗਾ, ਉਹ 3 ਦਿਨ ਵਿਚਾਰੇ ਜਿਹੜੇ ਕੂੜਾ ਗਲਤੀ ਨਾਲ ਚੱਕ ਕੇ ਗਰੀਬ ਲੈ ਗਏ, ਉਹਨਾਂ ਨੂੰ 3 ਦਿਨ ਕੁੱਟਿਆ ਗਿਆ।
ਸਾਡੇ ਹੀ ਇੱਕ ਚੌਂਕੀ 'ਚ ਕੁੱਟਿਆ ਗਿਆ, ਮਾਰ ਮਾਰ ਉਹਨਾਂ ਦੇ ਵਿਚਾਰਿਆਂ ਦੇ ਛਿੱਤਰ, ਉਹਨਾਂ ਦੇ ਮੈਂ ਕਹਿੰਦਾ ਵਿਚਾਰਿਆਂ ਦਾ ਸਾਰਾ ਕੁਝ ਸਜਾਤਾ ਵੀ ਤੁਸੀਂ ਅਰਸ਼ ਦਾ ਨਾਂ ਲਓ, ਤੁਹਾਨੂੰ ਯਾਰ ਸ਼ਰਮ ਆਉਣੀ ਚਾਹੀਦੀ ਹੈ। ਲੈ ਉਹ ਮੈਂ ਗਰੀਬ ਨੂੰ ਆਖਿਆ, ਉਹਦਾ ਰਿਸ਼ਤੇਦਾਰ ਮੇਰੇ ਕੋਲੇ ਆਇਆ, ਉਹ ਮੈਂ ਕਿਹਾ ਯਾਰ ਤੂੰ ਛਿੱਤਰਾਂ ਤੋਂ ਬਚਦਾ ਸੀ, ਤੂੰ ਮੇਰਾ ਨਾਂ ਲੈ ਲੈਂਦਾ, ਸਾਬਤ ਤਾਂ ਇਹਨਾਂ ਨੂੰ ਮਾਂ ਦੇ ਪੁੱਤਾਂ ਨੂੰ ਕਰਨਾ ਹੀ ਪਊਗਾ। ਉਹ ਇੱਕ ਕਹਿੰਦੇ ਵੀ ਉਹ ਟੇਢਾ ਜਿਹਾ ਜਿਹੜਾ ਇਹਦਾ ਪੀਏ ਤੁਰਦਾ ਹੈ, ਉਹ ਕਹਿੰਦੇ ਉੱਥੇ ਹੀ ਬੈਠਾ ਰਹਿੰਦਾ ਸੀ ਕਟਾਉਣ ਵੇਲੇ ਵੀ ਇਹਦਾ ਨਾਂ ਲੈ ਯਾਰ, ਤੂੰ ਅਰਸ਼ ਦਾ ਨਾਂ ਲੈ। ਉਹਦਾ ਰੀਜ਼ਨ ਪਤਾ ਕੀ ਹੈ? ਉਹਦੀ ਘਰ ਵਾਲੀ ਦਾ ਵੀ ਵਿਜੀਲੈਂਸ ਦੇ ਵਿੱਚ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਗਲਤ ਅਪਾਇੰਟਮੈਂਟ ਹੋਈ ਵੀ ਹੈ।
ਤੁਸੀਂ ਵਾਰ-ਵਾਰ ਵਿਜੀਲੈਂਸ ਦੀ ਇਨਕੁਆਇਰੀ ਦੀ ਗੱਲ ਕਰ ਰਹੇ ਹੋ, ਵਿਜੀਲੈਂਸ ਇਨਕੁਆਇਰੀ ਦੇ ਵਿੱਚ ਕਿਹਦਾ ਕਿਹਦਾ ਨਾਮ ਹੈਗਾ?
ਵਿਜੀਲੈਂਸ ਇਨਕੁਆਇਰੀ ਦੇ ਵਿੱਚ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਹਰ ਇੱਕ ਬੰਦੇ ਦਾ ਨਾਮ ਹੈ ਜਿਹਨੇ ਕਿ ਟੈਂਡਰਾਂ ਦੀ ਪ੍ਰਤੀਕਿਰਿਆ ਦੇ ਵਿੱਚ ਸਾਈਨ ਕੀਤੇ ਆ ਕੁਝ ਵੀ ਚੀਜ਼ ਖਰੀਦਣ ਵਾਸਤੇ। ਉਹ ਭਾਵੇਂ ਐਮਐਸ ਹੋਵੇ, ਭਾਵੇਂ ਰਜਿਸਟਰਾਰ ਹੋਵੇ, ਭਾਵੇਂ ਵੀਸੀ ਹੋਵੇ, ਭਾਵੇਂ ਕਿਸੇ ਡਿਪਾਰਟਮੈਂਟ ਦਾ ਐਚਓਡੀ ਹੋਵੇ ਤੇ ਭਾਵੇਂ ਪ੍ਰਿੰਸੀਪਲ ਹੋਵੇ, ਨਾਲ ਭਾਵੇਂ ਵੀਸੀ ਦੇ ਜੁੜੇ ਹੋਏ ਲਿੰਕ ਅਫਸਰ ਹੋਣ, ਕੋਈ ਵੀ ਬੰਦਾ ਹੈ, ਹਰ ਇੱਕ ਬੰਦਾ ਇਸ ਟ੍ਰੈਪ 'ਚ ਹੈ।
ਸੱਚੋ ਸਰ,
33 ਪੁਆਇੰਟਾਂ ਦੇ ਰਿਗਾਰਡਿੰਗ 33 ਪੁਆਇੰਟਾਂ ਦੇ ਵਿੱਚ ਇਹ ਇਨਕੁਆਇਰੀ ਜਿਹੜੀ ਹੈ ਘੁੰਮ ਰਹੀ ਹੈ।
ਪਿਛਲੇ ਦਿਨੀ ਮੇਰੀ ਵੀਸੀ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਦਰਕਾਰੇ ਹੋਏ ਬੰਦੇ ਆ, ਕੱਢੇ ਹੋਏ ਆ, ਕ੍ਰਿਮੀਨਲ ਬੰਦੇ ਆ, ਹੁਣ ਉਹ ਜਾ ਕੇ ਪ੍ਰੈਸ ਕਾਨਫਰੰਸਾਂ ਕਰਨ ਲੱਗ ਗਏ ਆ। 3 ਸਾਲ ਪਹਿਲਾਂ ਇਹਨਾਂ ਨੂੰ ਯੂਨੀਵਰਸਿਟੀ 'ਚ ਕੋਈ ਘਪਲਾ ਨਹੀਂ ਦਿਖਿਆ, ਹੁਣ ਕਦੇ ਉਹ ਸਿਮਰਜੀਤ ਕਰ ਦਿੰਦਾ, ਕਦੇ ਤੁਸੀਂ ਪ੍ਰੈਸ ਕਾਨਫਰੰਸ ਕਰ ਦਿੰਦੇ ਹੋ। ਕਿਹੜੇ ਇਹੋ ਜਿਹੇ ਦੋਸ਼ ਹੈ, ਕਿਹੜੇ ਉੱਥੇ ਕਿੰਨਾ ਘਪਲਾ ਹੋਇਆ? ਕਦੇ ਗਏ ਹੋ, ਵਿਜ਼ਿਟ ਕੀਤਾ ਤੁਸੀਂ ਯੂਨੀਵਰਸਿਟੀ 'ਚ?
ਯੂਨੀਵਰਸਿਟੀ 'ਚ ਮੈਂ ਵਿਜ਼ਿਟ ਜ਼ਰੂਰ ਕੀਤਾ, ਪਰ ਹੁਣ ਵੀ ਉਹਨਾਂ ਨੇ ਵੀ ਮੈਨੂੰ ਬੜੀ ਵਾਰੀ ਬੁਲਾਇਆ, ਪਰ ਹੁਣ ਮੈਂ ਜਾਣਾ ਠੀਕ ਨਹੀਂ ਸਮਝਿਆ। ਉਹ ਹੁਣ ਹੋ ਸਕਦਾ ਮੇਰੇ ਨਾਲ ਕੋਈ ਸਾਂਢ ਗਾਂਢ ਕਰਨ ਕਰਕੇ ਵੀ ਅਰਸ਼ ਨੂੰ ਮਨਾ ਲਈਏ, ਮੈਂ ਇਸ ਕਰਕੇ ਨਹੀਂ ਗਿਆ ਜਨਾਬ। ਜਿਹੜੇ 3 ਸਾਲ ਪਹਿਲਾਂ ਦੀ ਗੱਲ ਕਰਦੇ ਹੋ, ਪਹਿਲਾਂ 2 ਵੀਸੀ ਸਾਡੇ ਮਾਨਯੋਗ ਰਾਜ ਬਹਾਦਰ ਜੀ ਤੇ ਮਾਨਯੋਗ ਗਿੱਲ ਸਾਹਿਬ, ਜਿਨ੍ਹਾਂ ਨੂੰ ਰੱਜ ਕੇ ਸਾਡੇ ਵਿਧਾਇਕ ਐਮਐਲਏ ਸਾਹਿਬ ਗੁਰਦਿੱਤ ਜੀ ਰੱਜ ਕੇ ਭੰਡਦੇ ਰਹੇ, ਤੇ ਮੈਂ ਸਮਝਦਾ ਇਸ ਬੰਦੇ ਨਾਲੋਂ ਉਹ 100 ਗੁਣਾ ਦਰਜੇ ਚੰਗੇ ਬੰਦੇ ਸੀ। ਜਿਹੜੇ 3 ਸਾਲਾਂ ਦੇ ਵਿੱਚ ਘਪਲਿਆਂ ਦੀ ਤੁਸੀਂ ਗੱਲ ਕਰਦੇ ਹੋ, ਪਿਛਲੇ 1 ਸਾਲ ਤੋਂ ਮੈਂ ਲੜ ਰਿਹਾ। ਬਾਂਬਾ ਸਾਹਿਬ, ਮੈਂ ਸਾਰੇ ਪੱਤਰਕਾਰਾਂ ਨੂੰ ਇਹ ਬੇਨਤੀ ਕਰਾਂਗਾ, ਪਿਛਲੇ 1 ਸਾਲ ਤੋਂ ਮੈਂ ਇਸ ਚੀਜ਼ ਲਈ ਲੜ ਰਿਹਾ। ਹੁਣ ਮੈਂ ਇੱਕ ਅਪੀਲ ਆਪਦੇ ਸਾਰੇ ਫਰੀਦਕੋਟ ਵਾਸੀਆਂ ਨੂੰ ਜ਼ਰੂਰ ਕਰੂੰਗਾ, ਇਹ ਲੜਾਈ ਮੇਰੀ ਇਕੱਲੇ ਦੀ ਨਹੀਂ ਹੈ, ਸਾਰਿਆਂ ਦੀ ਆਪਣੀ ਲੜਾਈ ਹੈ। ਤੁਹਾਨੂੰ ਬੇਨਤੀ ਕਰੂੰਗਾ ਮੇਰਾ ਸਹਿਯੋਗ ਇਹਦੇ ਵਿੱਚ ਜ਼ਰੂਰ ਕਰਿਆ ਜੇ।
ਸੱਚੋ ਸਾਹਿਬ,
ਨਾਲ ਕੱਲ ਵਾਲੇ ਧਰਨੇ ਤੋਂ ਬਾਅਦ ਮੈਂ ਇੱਕ ਆਪਦਾ ਮਨ ਹੋਰ ਬਣਾਇਆ, ਮੈਡੀਕਲ ਹਸਪੀਟਲ ਦੇ ਵਿੱਚ ਅੱਜ ਤੋਂ ਬਾਅਦ ਮੈਂ ਆਪਦੀ ਟੀਮ ਡਿਪਿਊਟ ਕਰੂੰਗਾ, ਜਿਹੜੀ ਕਿ ਮੌਕੇ ਤੇ ਜਾ ਕੇ ਦੇਖੂਗੀ ਉੱਥੇ ਮਰੀਜ਼ਾਂ ਨੂੰ ਜੇ ਕੋਈ ਦਿੱਕਤ ਆਉਂਦੀ ਹੈ, ਉਹਨਾਂ ਦਾ ਪ੍ਰੋਪਰਲੀ ਅਸੀਂ ਹੱਲ ਕਰਾਉਣ ਦਾ ਵਾਅਦਾ ਕਰਦੇ ਹਾਂ। ਉਹ ਟੀਮ ਕੱਲੀ ਕੱਲੀ ਰਿਪੋਰਟ ਦੇਊਗੀ।
ਅੱਜ ਤੱਕ ਮੈਡੀਕਲ ਹਸਪੀਟਲ ਦੇ ਕਿਸੇ ਵੀ ਡਾਕਟਰ ਦੀ ਕੋਈ ਵੀ ਗੱਲ ਚੰਗੀ ਮਾੜੀ ਰਿਟਨ ਦੇ ਵਿੱਚ ਨਹੀਂ ਆਈ ਹੋਊਗੀ, ਪਰ ਮੈਂ ਸਾਰੇ ਡਾਕਟਰਾਂ ਨੂੰ ਇਹ ਗੱਲ ਕਹਿਣੀ ਚਾਹੂੰਗਾ, ਅੱਜ ਤੋਂ ਬਾਅਦ ਇੱਕ ਅੱਧੇ ਦਿਨ 'ਚ ਮੈਂ ਆਪਦੀ ਟੀਮ ਡਿਪਿਊਟ ਕਰ ਦੂੰਗਾ। ਉਦੋਂ ਬਾਅਦ ਕੱਲੀ ਕੱਲੀ ਹਰ ਇੱਕ ਡਾਕਟਰ ਬਾਰੇ ਗੱਲ ਰਿਟਨ ਦੇ ਵਿੱਚ ਉੱਤੇ ਜਾਊਗੀ। ਕੱਲ ਜਿਹੜਾ ਇਹਨਾਂ ਨੇ ਧਰਨਾ ਲਾਇਆ ਤੇ ਅੱਜ ਧਰਨਾ ਕਿਉਂ ਨਹੀਂ ਲਾਇਆ, ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ। ਕੱਲ ਜਦੋਂ ਇਹਨਾਂ ਨੇ ਧਰਨਾ ਲਾਇਆ, ਕੱਲ ਮੈਂ 12 ਵਜੇ ਸੀਐਮ ਸਾਹਿਬ ਨੂੰ ਇੱਕ ਲੈਟਰ ਲਿਖ ਕੇ ਧਿਆਨ ਚ ਲਿਆਂਦਾ ਵੀ ਜਨਾਬ, ਪਿਛਲੇ ਸਾਲ 2024 ਦੇ ਵਿੱਚ ਨੀਤੂ ਕੁੱਕੜ ਨੇ ਆਪਦੀ ਲੈਟਰ ਇੱਕ ਇਸ਼ੂ ਕੀਤੀ ਸੀ ਵੀ ਜਿਹੜਾ ਵੀ ਡਾਕਟਰ ਜਾਂ ਨਰਸ ਸਾਡੇ ਹਸਪੀਟਲ ਦੇ ਵਿੱਚ ਧਰਨਾ ਲਾਊਗਾ, ਉਸ ਨੂੰ ਐਸਮਾ ਲਗਾ ਕੇ ਟਰਮੀਨੇਟ ਕੀਤਾ ਜਾਊਗਾ। ਤੇ ਕੱਲ ਮੈਂ ਬੇਨਤੀ ਇਹ ਕਰਤੀ ਹੈਗੀ ਹੈ, ਸਮੇਤ ਨੀਤੂ ਕੁੱਕੜ, ਦੂਜੇ ਡਾਕਟਰ ਸਹਿਬਾਨ ਜਾਂ ਕੋਈ ਨਰਸਾਂ ਨੇ ਜਿਨ੍ਹਾਂ ਨੇ ਐਸਮਾ ਦੀ ਉਲੰਘਣਾ ਕੀਤੀ ਹੈ, ਉਹਨਾਂ ਤੇ ਉਹ ਐਸਮਾ ਲਾਇਆ ਜਾਵੇ ਤਾਂ ਜੋ ਇਹ ਸਿਸਟਮ ਬੰਦ ਹੋ ਸਕੇ।
ਲੱਗਦਾ ਨਹੀਂਗਾ ਵੀ ਯੂਨੀਵਰਸਿਟੀ ਨੇ ਇਹ
ਕੋਈ ਉਹ ਲੈਟਰ ਦੀ ਕਾਪੀ ਹੈ ਤੁਹਾਡੇ ਕੋਲ?
ਕਾਪੀ ਹੈ, ਮੈਂ ਕਾਪੀ ਤੁਹਾਨੂੰ ਸਾਰਿਆਂ ਨੂੰ ਦੇ ਦੂੰ।
ਗਲਤ, ਸਿੱਧਾ ਸਾਹਿਬ, ਇਹ ਲੱਗਦਾ ਨਹੀਂਗਾ।
ਅਰਸ਼, ਇਹਦੇ ਨਾਲ ਇੱਕ ਇਹ ਨਹੀਂ ਨੁਕਸ ਨਹੀਂ ਪੈ ਰਿਹਾ ਹੈਗਾ, ਇਹਦਾ ਜਿਹੜਾ ਖਮਿਆਜਾ ਹੈਗਾ ਉਹ ਗਰੀਬ ਲੋਕ ਜਿਹੜੇ ਉੱਥੇ ਇਲਾਜ ਕਰਾਉਣ ਲਈ ਆਉਂਦੇ ਆ, ਕਿਉਂਕਿ ਤੁਸੀਂ ਇਧਰੋਂ ਦੂਸ਼ਣਬਾਜ਼ੀ ਇੱਕ ਦੂਜੇ ਤੇ ਕਰ ਰਹੇ ਹੋ, ਯੂਨੀਵਰਸਿਟੀ ਕਰ ਰਹੀ ਹੈ, ਤੁਹਾਡੇ ਤੇ ਐਲੀਗੇਸ਼ਨ ਲਾ ਦਿੰਦੀ ਆ, ਤੁਸੀਂ ਉਹਨਾਂ ਤੇ ਐਲੀਗੇਸ਼ਨ ਲਾ ਲੈਂਦੇ ਆ। ਕੀ ਲੱਗਦਾ ਨਹੀਂ ਇਹਦੇ ਵਿੱਚ ਕਿ ਮਰੀਜ਼ ਆ ਜਿਹੜੇ ਗਰੀਬ ਮਰੀਜ਼ ਜਿਹੜੇ ਦੂਰੋਂ ਦਰਾਡੇ ਉੱਥੋਂ ਇਲਾਜ ਕਰਨ ਆਉਂਦੇ ਆ, ਕਿਉਂਕਿ ਧਰਨਾ ਲੱਗ ਜਾਂਦਾ ਉੱਥੇ, ਸਾਰਾ ਕੁਝ ਵਿਹਲਾ ਹੋ ਜਾਂਦਾ, ਕਿਸੇ ਨੂੰ ਕੋਈ ਚੈੱਕ ਨਹੀਂ ਕਰਦਾ, ਕੋਈ ਇਲਾਜ ਨਹੀਂ ਪ੍ਰੋਪਰ ਹੁੰਦਾ, ਇਹਦੇ ਵਿੱਚ ਨੁਕਸਾਨ ਨਹੀਂ ਹੋ ਰਿਹਾ ਹੈਗਾ?
ਨੁਕਸਾਨ ਹੋ ਰਿਹਾ ਹੈ, ਪਰ ਮੈਨੂੰ ਲੱਗਦਾ ਲੋਕਾਂ ਦਾ ਹੀ ਹੋ ਰਿਹਾ। ਨਰਸਾਂ ਤੇ ਡਾਕਟਰਾਂ ਲਈ ਤੇ ਪਿਕਨਿਕ ਹੈ, ਕੰਮ ਤਾਂ ਵੈਸੇ ਵੀ ਨਹੀਂ ਕਰਦੇ। ਇੱਕ ਤਾਂ ਉਹ ਐਮਰਜੈਂਸੀ ਦੇ ਵਿੱਚ ਨਾਰਮਲ ਬੰਦਾ ਜਦੋਂ ਆਪਦੇ ਮਰੀਜ਼ ਨੂੰ, ਰਿਸ਼ਤੇਦਾਰ ਨੂੰ ਲੈ ਕੇ ਜਾਂਦਾ ਹੈ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੂੰਗਾ, ਜੇ ਉਹ ਬੰਦੇ ਦੀ ਆਤਮਾ ਤੜਪਦੀ ਹੈ ਤੇ ਇਹ ਲੋਕ ਕਹਿੰਦੇ ਆ ਵੀਡੀਓ ਵੀ ਨਾ ਬਣਾਓ। ਯਾਰ, ਤੁਹਾਡੇ ਵਾਸਤੇ ਤਾਂ ਮਾੜੀ ਗੱਲ ਹੈ, ਪਰ ਮੈਂ ਸਾਰੇ ਆਪਦੇ ਉਹ ਭਰਾਵਾਂ ਨੂੰ ਵੀ ਬੇਨਤੀ ਕਰਾਂਗਾ, ਜਿਹੜਾ ਵੀ ਕੋਈ ਆਪਦਾ ਮਰੀਜ਼ ਲੈ ਕੇ ਜਾ ਰਿਹਾ, ਜੇ ਉਹਦੀ ਸੁਣਵਾਈ ਨਹੀਂ ਹੋ ਰਹੀ, ਤੁਸੀਂ ਦੱਬ ਕੇ ਵੀਡੀਓ ਬਣਾਓ, ਮੈਂ ਤੁਹਾਡਾ ਸਾਥ ਦੇਵਾਂਗਾ। ਜੇ ਤੁਹਾਡੇ ਤੇ ਨਹੀਂ ਕੋਈ ਪਰਚਾ, ਮੇਰੇ ਤੇ, ਮੈਂ ਆਪਦੇ ਤੇ ਲਵਾਂਗਾ।
ਕੁਛ ਇੱਕ ਮੈਡੀਕਲ ਦੇ ਕਰਮਚਾਰੀ ਤੁਹਾਡੇ ਤੋਂ ਨਾਰਾਜ਼ ਹੁੰਦੇ, ਉਹ ਕਹਿੰਦੇ ਕਿ ਸਾਨੂੰ ਰੈਗੂਲਰ ਹੋਣ ਦੇ ਸੀਗੇ, ਇਸ ਕਰਕੇ ਸਾਨੂੰ ਰੈਗੂਲਰ ਨਹੀਂ ਹੋਣ ਦਿੱਤਾ ਜਾ ਰਿਹਾ।
ਵੀਰੇ, ਉਹਨਾਂ ਨੂੰ ਤਾਂ ਮੇਰੇ ਗੁਣ ਗਾਉਣੇ ਚਾਹੀਦੇ ਆ। ਮੇਰੇ ਕਰਕੇ ਤਾਂ ਉਹਨਾਂ ਨੂੰ ਰੈਗੂਲਰ ਦੀ ਚਿੱਠੀ ਮਿਲੀ ਹੈ। ਮੇਰੇ ਕਰਕੇ ਹੀ ਉਹਨਾਂ ਨੂੰ 78 ਬੰਦਿਆਂ ਨੂੰ ਵਿਚਾਰਿਆਂ ਨੂੰ ਇੱਕ ਲੋਲੀਪੌਪ ਦਿੱਤਾ ਗਿਆ ਵੀ ਤੁਸੀਂ ਮੇਰੇ ਮਗਰ ਲੱਗੋ। ਹਾਂ, ਇਸ ਗੱਲ ਤੇ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ, ਵੀਸੀ ਤੇ ਜਿਹੜੇ ਵੱਡੇ ਆਫੀਸ਼ੀਅਲਸ ਹੈ, ਆਪਦੀਆਂ ਕੁਰਸੀਆਂ ਦਾ ਦੁਰਉਪਯੋਗ ਕਰਨਾ ਬੰਦ ਕਰ।
ਸਿੱਧੂ ਸਾਹਿਬ, ਤੁਸੀਂ aam Aadmi party ਦੇ ਵਿੱਚ ਜੁਆਇਨ ਕੀਤਾ, ਠੀਕ ਹੈ ਜੀ। ਇੱਥੋਂ ਦੇ ਜਿਹੜੇ aam Aadmi party ਦੇ ਵਰਕਰ ਨੇ ਜਾਂ ਅਹੁਦੇਦਾਰ ਨੇ, ਉਹ ਕਹਿੰਦੇ ਨੇ ਕਿ ਇਹ ਤਰੀਕਾ ਸਹੀ ਨਹੀਂਗਾ, ਆਪਣੀ ਹੀ ਪਾਰਟੀ ਦੇ ਉੱਪਰ, ਆਪਣੇ ਹੀ ਵਿਧਾਇਕ ਉੱਪਰ ਇੱਦਾਂ ਸਵਾਲ ਖੜੇ ਕਰਨਾ, ਇਹ ਸਹੀ ਤਰੀਕਾ ਨਹੀਂ।
400 ਕਰੋੜ ਰੁਪਏ ਕੱਲ ਵਿਧਾਇਕ ਸਾਹਿਬ ਨੇ ਆਖਿਆ ਵੀ ਇੱਥੇ ਲੱਗਿਆ।
ਜੇ ਉਹਨਾਂ ਚੋਂ 100-200 ਕਰੋੜ ਰੁਪਏ ਉਰੇ ਪਰੇ ਹੋ ਜਾਏ ਤੇ ਫਿਰ ਤਰੀਕਾ ਕੀ ਹੋਣਾ ਚਾਹੀਦਾ ਹੈ? ਮੈਂ ਸਾਰੇ ਬੰਦਿਆਂ ਤੋਂ ਇਹ ਇੱਕ ਜਵਾਬ ਮੰਗੂੰਗਾ ਵੀ ਮੈਨੂੰ ਸਾਰੇ ਬੰਦੇ ਰਾਇ ਦੇਣ ਵੀ ਜੇ ਉੱਥੇ ਏਡੇ ਏਡੇ ਵੱਡੇ ਘਪਲੇ ਹੋਈ ਜਾਂਦੇ ਆ ਤੇ ਉਹਨਾਂ ਕੀ ਹੱਲ ਹੋਣਾ ਚਾਹੀਦਾ।
ਕੋਈ ਸਬੂਤ ਦੇ ਸਮੇਤ ਦੱਸੋ ਨਾ ਵੀ ਕਿਹੜਾ ਘਪਲਾ ਹੋਇਆ ਫਰੀਦਕੋਟ 'ਚ, ਕਿੱਥੇ ਕਰੋੜਾਂ ਦਾ ਘਪਲਾ ਹੋ ਗਿਆ, ਕਿੱਥੇ ਖਾ ਲਏ ਉਹਨਾਂ ਨੇ, ਕੋਈ ਹੈ ਸਬੂਤ?
ਵੀਰੇ। ਉਹੀ ਜਨਾਬ, ਜਿਹੜੀਆਂ ਮਸ਼ੀਨਾਂ ਦੀ ਪ੍ਰਤੀਕਿਰਿਆ ਨਹੀਂ ਅਪਣਾਈ ਗਈ, ਜਿਹੜੀਆਂ ਮਸ਼ੀਨਾਂ ਬਿਨਾਂ ਕਿਸੇ ਟੈਂਡਰ ਤੋਂ ਦਿੱਤੀਆਂ ਗਈਆਂ, ਉਹ ਘਪਲੇ ਹੀ ਹੈ। ਐਸਟੀਪੀ ਦਾ ਬਹੁਤ ਵੱਡਾ ਘਪਲਾ ਹੋਇਆ
ਟੈਂਪਰ ਹੋਏ ਆ, ਉਹ ਕਹਿੰਦੇ ਕਾਗਜ਼ੀ ਟੈਂਪਰ ਕਰਕੇ ਤੁਸੀਂ ਬਣਾਏ ਆ।
ਅਤੇ ਫਿਰ ਦੇ ਦਿਓ ਪਰਚਾ ਮੇਰੇ ਤੇ। ਜੇ ਟੈਂਪਰ ਹੋਏ ਐ, ਜੇ ਇਹਨਾਂ ਨੂੰ ਲੱਗਦਾ ਵੀ ਅਸੀਂ ਬਿਡਿੰਗ ਕਰਕੇ ਆਨਲਾਈਨ ਟੈਂਡਰ ਕਰਕੇ ਦਿੱਤੇ ਐ, ਤੇ ਜਵਾਬ ਦੇ ਦੇਣ ਵਿਜੀਲੈਂਸ ਨੂੰ।
ਜੇਲ੍ਹ ਦੀ ਵੀ ਧਮਕੀ ਦੇ ਰਹੇ ਆ ਵੀ ਆਉਣ ਵਾਲੇ ਦਿਨਾਂ 'ਚ ਸੱਚਰ ਜੇਲ੍ਹ ਭੇਜਿਆ ਜਾਊਗਾ।
ਮੈਂ ਤਾਂ ਆਪਦਾ ਬੋਰੀ ਬਿਸਤਰਾ ਤਿਆਰ ਕਰੀ ਫਿਰਦਾ, ਪਰ ਕਰਮਾਂ ਦੀ ਗੱਲ ਹੈ, ਹੋ ਸਕਦਾ ਜਿਨ੍ਹਾਂ ਨੇ ਇਹ ਬਿਆਨ ਦਿੱਤੇ ਜੇਲ੍ਹ ਉਹਨਾਂ ਨੂੰ ਜਾਣਾ ਪਵੇ। ਕਰਮਾਂ ਦੀ ਗੱਲ ਹੈ, ਜੰਗ ਐਂ ਜਾਰੀ ਰਹੂਗੀ।
ਮਤਲਬ ਲੜਾਈ ਜਾਰੀ ਰਹੂਗੀ ਇਹ ਇਦਾਂ ਹੀ?
ਮੇਰਾ ਬਸਤਾ ਤਿਆਰ ਹੈ, ਪਰ ਕਰਮਾਂ ਦੀ ਗੱਲ ਹੈ, ਹੋ ਸਕਦਾ ਹੈ ਜਿਹੜੇ ਬੰਦੇ ਨੇ ਕੱਲ ਜੇਲ੍ਹ ਦਾ ਬਿਆਨ ਦਿੱਤਾ ਹੈ ਜਾਂ ਗਿੱਦੜ ਧਮਕੀ ਦਿੱਤੀ, ਹੋ ਸਕਦਾ ਵੀਰੇ ਤਿਆਰ ਉਹ ਵੀ ਬੈਗ ਰੱਖੇ, ਕਿਉਂਕਿ ਇਦੂੰ ਬਾਅਦ ਚਾਨਣਾ ਜਿਹੜਾ ਸਮਾਨ ਉਰੇ ਪਰੇ ਠੇਕੇ ਟਿੰਟੂ ਕੋਲੇ, ਟਿੰਟੂ ਤੋਂ ਸਮਾਨ, ਟਿੰਟੂ ਤੋਂ ਪਲਾਟ, ਲਗਜ਼ਰੀ ਐਸਯੂਵੀ, ਉਹ ਚ ਡੀਜ਼ਲ, ਉਹਦੇ ਪੀਏ ਸਾਲੇ ਚੰਡੀਗੜ੍ਹ ਤੱਕ ਜਦੋਂ ਜਾਣਾ ਹੈ ਉਦੋਂ ਤਾਂ ਤੁਸੀਂ ਤੇਲ ਪਵਾ ਕੇ ਜਾਂਦੇ ਹੋ ਯਾਰ ਉਸ ਬੰਦੇ ਤੋਂ। ਕੀ ਤੁਸੀਂ ਮੇਰੀ ਗੱਲ ਕਰਦੇ ਹੋ? ਮੈਂ ਤਾਂ ਆਪਦਾ ਬੋਰੀ ਬਿਸਤਰਾ ਸਾਫ਼ ਕਰੀ ਫਿਰਦਾ।
ਲੱਗਦਾ ਨਹੀਂ ਕਿ ਵਿਰੋਧੀ ਪਾਰਟੀਆਂ ਦੇ ਸਵਾਲ ਚੱਕਣ ਵਾਲੇ ਆ ਇਹ ਜਿਹੜੇ ਤੁਸੀਂ ਚੱਕ ਰਹੇ ਹੋ? ਆਪਦੀ ਪਾਰਟੀ 'ਚ ਬੈਠ ਕੇ ਆਪਦੀ ਪਾਰਟੀ ਦੇ ਉਮੀਦਵਾਰ ਤੇ ਕਹਿ ਲਓ ਵੱਡੇ ਲੀਡਰ ਹੈ, ਉਹਨਾਂ ਨੂੰ ਵੀ ਭੰਡੀ ਜਾਂਦੇ ਹੋ ਵੀ ਉਹ ਪੈਸੇ ਖਾ ਲਏ ਆ, ਉਹਨਾਂ ਨੇ ਕਰ ਲਏ।
ਦੇਖੋ, ਸਾਡੇ ਸੀਐਮ ਸਾਹਿਬ ਮਾਨਯੋਗ bhagwant singh maan ਜੀ ਤੇ ਸੁਪਰੀਮੋ avrind kejriwal ਜੀ ਦਾ ਸਿੱਧਾ ਟਾਰਗੇਟ ਹੈ ਜ਼ੀਰੋ ਟੋਲਰੈਂਸ। ਅਸੀਂ ਜਿਹੜੀਆਂ ਪਾਲਿਸੀਆਂ ਫੋਲੋ ਕਰਨੀਆਂ ਉਹ ਉੱਪਰੋਂ ਗਾਈਡਲਾਈਨਸ ਦੇ ਹਿਸਾਬ ਨਾਲ ਕਰਨੀਆਂ ਤੇ ਉਸੇ ਹਿਸਾਬ ਨਾਲ ਇਸ਼ਾਰੇ ਨਾਲ ਅਸੀਂ ਕੰਮ ਕਰਨਾ।
ਠੀਕ ਹੈ।
ਧੰਨਵਾਦ ਜੀ।